ਮੈਂ ਗੁਰਸਿੱਖ ਹਾਂ, ਜਦੋਂ ਗੁਰਬਾਣੀ ਦੀ ਗੱਲ ਆ ਜਾਏ ਨਾ, ਤਾਂ ਮੈਂ ਪਿੱਛੇ ਨਹੀਂ ਹਟ ਸਕਦਾ।
ਵੀਰੇ, ਫਿਰ ਫੋਨ ਹੁੰਦਾ ਕਿੰਦੇ ਵਾਸਤੇ ਹੈ, ਜੇ ਫੋਨ ਹੀ ਨਾ ਚੱਕੋ ਤਾਂ?
ਤੁਹਾਡਾ ਫੋਨ ਹੁਣੇ ਨਿਆ ਨਿਆ ਹੈ। ਤੁਸੀਂ ਜਦੋਂ ਫੋਨ ਲੈਣ ਗਏ ਸੀ, ਤਾਂ ਤੁਸੀਂ ਕੀ ਵੇਖਿਆ ਸੀ? ਫੋਨ ਹੀ ਵੇਖਿਆ ਸੀ ਨਾ, ਕੁਛ ਹੋਰ ਤਾਂ ਨਹੀਂ ਵੇਖਿਆ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੁਹਾਡੇ ਨਵਾਬ ਦਾ ਵੀ ਦਿਮਾਗ ਨਮਾਜ਼ ਦੇ ਵਿੱਚ ਨਹੀਂ ਸੀਗਾ, ਉਹਨਾਂ ਦਾ ਦਿਮਾਗ ਕਾਬੁਲ ਦੇ ਵਿੱਚ ਘੋੜੇ ਖਰੀਦਣੇ ਦੇ ਵਿੱਚ ਚੱਲਦਾ ਸੀ।
ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭਿ ਸਚ ਨਾਨਕ ਹੋਸੀ ਭਿ ਸਚ। ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨ ਹੋਵਈ। ਓਹੋ, ਕੱਟ ਗਿਆ, ਬਾਅਦ ਵਿੱਚ ਕਰਾਂਗੀ ਸਵਾਤੀ। ਭੁੱਖ ਨਾ ਉਤਰੀ। ਬਾਅਦ ਵਿੱਚ ਕਰਾਂਗੀ, ਹੁਣ ਮੈਂ ਪਾਠ ਕਰ ਲਾਂ ਪਹਿਲੇ। ਜੇ ਬੰਨਾ ਪੁਰੀਆਂ ਭਾਰ। ਉਠਾ ਹੀ ਲੈਣੀ। ਓਹੋ, ਕੱਟ ਗਿਆ ਲੱਗਦਾ, ਬਾਅਦ ਵਿੱਚ ਕਰਾਂਗੀ।
ਆ ਕੀ ਹੋ ਰਹਾ ਹੈ?
ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰੂ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਾਹਿ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ। ਹੈਲੋ। ਹਾਂ, ਅੱਜ ਨਹੀਂ ਚਲਦੇ, ਥੋੜ੍ਹੀ ਦੇਰ ਵਿੱਚ ਚਲਾਂਗੇ। ਮੈਂ ਜਰਾ ਪਾਠ ਕਰ ਲਾਂ, ਫਿਰ ਚਲਾਂਗੇ ਆਪਾਂ ਘੁੰਮਣ, ਠੀਕ ਹੈ? ਠੀਕ ਹੈ। ਓਹੋ, ਮੈਂ ਕਿੱਥੇ ਸੀ, ਭੁੱਲ ਹੀ ਗਈ ਮੈਂ ਤਾਂ। ਸੱਚੀ ਦਿਮਾਗ ਖਰਾਬ ਹੋ ਜਾਂਦਾ ਫੋਨ ਆ ਕੇ ਤਾਂ। ਤੇਰਾ ਕਾਰਜ ਸਭ ਸਵਾਰਨਾ। ਹਾਂ ਸਵਾਤੀ, ਹੁਣੇ ਤਾਂ ਗੱਲ ਹੋਈ ਸੀ। ਥੋੜ੍ਹੀ ਦੇਰ ਵਿੱਚ ਚੱਲਦੇ ਆਂ, ਬਸ ਥੋੜ੍ਹਾ ਜਿਹਾ ਰਹਿ ਗਿਆ ਮੇਰਾ ਪਾਠ, ਫਿਰ ਚੱਲਾਂਗੇ ਆਪਾਂ ਘੁੰਮਣ। ਠੀਕ ਹੈ।
ਫਿਰ ਭੁੱਲ ਗਈ ਕਿੱਥੇ ਸੀ, ਸ਼ਾਇਦ ਇੱਥੇ ਸੀ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ।
ਅੱਛਾ, ਇਹ ਰਹੀ।
ਹੈਲੋ।
ਇਹ ਕਿਹਦੀ ਆਵਾਜ਼ ਆਉਂਦੀ ਹੈ?
ਬਸ ਥੋੜੀ ਜਿਹੀ ਦੇਰ ਹੋਰ, ਮੈਂ ਪਾਠ ਪੂਰਾ ਹੋਣ ਵਾਲਾ ਹੈ, ਫਿਰ ਮੈਂ ਆਵਾਂਗੀ ਤੇਰੇ ਕੋਲ। ਹਾਂ, ਫਿਰ ਚੱਲਦੇ ਠੀਕ।
ਆਪਾਂ ਕੀ ਕਰਦੀ ਪਈ ਹੈ ਦੀਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਿਆ ਪਾਠ ਦੀਦੀ?
ਹਾਂ ਵੀਰੇ, ਕਰ ਲਿਆ।
ਦੀਦੀ, ਜਦੋਂ ਤੁਸੀਂ ਪਾਠ ਕਰਦੇ ਹੋ, ਆਪਣਾ ਫੋਨ ਨਹੀਂ ਸਾਇਲੈਂਟ ਕਰਦੇ, ਫੋਨ ਹੀ ਵੇਖਦੇ ਰਹਿੰਦੇ ਹੋ?
ਨਹੀਂ ਵੀਰੇ, ਮੈਂ ਤਾਂ ਨਹੀਂ ਫੋਨ ਚਲਾਉਂਦੀ। ਕੀ ਹੋ ਗਿਆ ਤੈਨੂੰ? ਆਪਣੀ ਅੱਖਾਂ ਟੈਸਟ ਕਰਾ ਜਾ ਕੇ।
ਦੀਦੀ, ਆਹ ਕਿਹੜੀ ਗੱਲਾਂ ਕਰਦੀ ਪਈ ਹੋ? ਕੱਲ੍ਹ ਹੀ ਮੈਂ ਤੁਹਾਨੂੰ ਵੇਖਿਆ ਹੈ, ਤੁਸੀਂ ਜਦੋਂ ਪਾਠ ਕਰਦੇ ਸੀ, ਤੁਸੀਂ ਫੋਨ ਚੱਕਦੇ ਸੀ, ਤੇ ਅੱਜ ਵੀ ਥੋੜੀ ਦੇਰ ਪਹਿਲਾਂ ਹੀ ਤੁਸੀਂ ਫੋਨ 'ਚ ਗੱਲ ਕਰਦੇ ਸੀ। ਤੁਸੀਂ ਤਾਂ ਫੋਨ ਚਲਾਉਂਦੇ ਹੋ ਪਾਠ ਕਰਦੇ ਸਮੇਂ, ਤੁਸੀਂ ਤਾਂ ਆਪਣੇ ਫੋਨ ਨੂੰ ਮਿਊਟ ਨਹੀਂ ਰੱਖਦੇ।
ਉਹ ਤਾਂ ਮੇਰੀ ਸਹੇਲੀ ਦਾ ਫੋਨ ਸੀ, ਇੰਪੋਰਟੈਂਟ ਕਾਲ ਸੀ, ਤਾਂ ਹੀ ਚੁੱਕਿਆ ਸੀ। ਆਪਾਂ ਖੇਡਣ ਜਾਣਾ ਹੈ, ਐਦਾਂ ਨਹੀਂ ਚੱਕਦੀ ਮੈਂ ਕਿਸੇ ਦਾ ਵੀ ਫੋਨ। ਵੀਰੇ, ਫਿਰ ਫੋਨ ਹੁੰਦਾ ਕਿਹਦੇ ਵਾਸਤੇ ਹੈ? ਜੇ ਫੋਨ ਹੀ ਨਾ ਚੱਕੋ ਤਾਂ ਸਿਰਫ ਵੇਖਣ ਵਾਸਤੇ ਹੀ ਹੁੰਦਾ ਹੈ?
ਦੀਦੀ, ਉਹ ਤਾਂ ਗੱਲ ਸਹੀ ਹੈ ਤੁਹਾਡੀ ਫੋਨ ਵਾਲੀ, ਪਰ ਮੈਂ ਤੁਹਾਨੂੰ ਵੇਖਿਆ, ਤੁਸੀਂ ਵਿੱਚ 'ਚ ਪਾਠ ਵੀ ਭੁੱਲ ਗਏ ਸੀ, ਤੁਹਾਨੂੰ ਪਤਾ ਹੀ ਨਹੀਂ ਸੀ ਤੁਸੀਂ ਕਿੱਥੇ ਹੋ। ਇਹ ਤਾਂ ਗਲਤ ਗੱਲ ਹੈਗੀ ਨਾ ਦੀਦੀ।
ਵੀਰੇ, ਮੈਂ ਪੂਰਾ ਪੰਜ ਬਾਣੀਆਂ ਦਾ ਪਾਠ ਪੂਰਾ ਕੀਤਾ ਹੈ।
ਉਹ ਭੈਣੇ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸਮਝਦੇ ਪਏ। ਇਹ ਬਾਣੀ ਜਿਹੜੀ ਹੈ ਬਹੁਤ ਹੀ ਸ਼ੁੱਧ ਹੈ, ਇਹ ਗੁਰੂ ਸਾਹਿਬਾਨ ਨੇ ਖੁਦ ਲਿਖੀ ਹੈਗੀ। ਜਦੋਂ ਤੁਸੀਂ ਕਿੱਥੇ ਵੀ ਜਾਂਦੇ ਹੋ, ਤੁਸੀਂ ਸ਼ਾਪਿੰਗ ਕਰਨ ਜਾਂਦੇ ਹੋ, ਤੁਹਾਡਾ ਮਨ ਕਿਹਦੇ ਵਿੱਚ ਹੁੰਦਾ ਹੈ? ਸ਼ਾਪਿੰਗ ਦੇ ਵਿੱਚ ਹੁੰਦਾ ਹੈ। ਤੁਹਾਡਾ ਫੋਨ ਹੁਣੇ ਨਿਆ ਨਿਆ ਹੈ, ਤੁਸੀਂ ਜਦੋਂ ਫੋਨ ਲੈਣ ਗਏ ਸੀ ਤਾਂ ਤੁਸੀਂ ਕੀ ਵੇਖਿਆ ਸੀ? ਫੋਨ ਹੀ ਵੇਖਿਆ ਸੀ ਨਾ, ਕੁਛ ਹੋਰ ਤਾਂ ਨਹੀਂ ਵੇਖਿਆ। ਉੱਦਾਂ ਹੀ ਜਦੋਂ ਤੁਸੀਂ ਪਾਠ ਕਰਦੇ ਸੀ, ਤੁਸੀਂ ਕਿਉਂ ਬਾਰ-ਬਾਰ ਫੋਨ ਵੇਖਦੇ ਸੀ? ਤੁਹਾਡਾ ਮਨ ਪਾਠ 'ਚ ਕਿਉਂ ਨਹੀਂ ਸੀਗਾ? ਜਿੱਦਾਂ ਅਸੀਂ ਕੁਝ ਖਾਂਦੇ ਹਾਂ ਤਾਂ ਸਾਡਾ ਮਨ ਤੇ ਸਾਡਾ ਦਿਮਾਗ ਖਾਣ ਦੇ ਰਾਹੀਂ ਹੁੰਦਾ ਹੈ, ਖਾਣ ਨੂੰ ਵੇਖਦਾ ਹੈ। ਉੱਦਾਂ ਹੀ ਅਸੀਂ ਸਕੂਲ ਜਾਂਦੇ ਹਾਂ, ਅਸੀਂ ਮਨ ਲਗਾ ਕੇ ਪੜ੍ਹਾਈ ਕਰਦੇ ਹਾਂ, ਪੜ੍ਹਾਈ ਦੇ ਵਿੱਚ ਆਪਣਾ ਮਨ ਲਗਾਉਂਦੇ ਹਾਂ, ਤੇ ਤੁਹਾਨੂੰ ਪਾਠ ਦੇ ਵਿੱਚ ਵੀ ਆਪਣਾ ਮਨ ਲਗਾਉਣਾ ਚਾਹੀਦਾ ਹੈ।
ਮੈਂ ਤਾਂ ਮਨ ਲਗਾ ਕੇ ਪਾਠ ਕਰਦੀ ਹਾਂ, ਪਤਾ ਨਹੀਂ ਵੀਰੇ ਤੈਨੂੰ ਕੀ, ਹਰ ਵੇਲੇ ਮੇਰੇ ਵਿੱਚ ਹੀ ਕਮੀਆਂ ਦਿਖਾਈ ਦਿੰਦੀਆਂ ਨੇ।
ਵੇਖੋ ਭੈਣੇ, ਮੈਂ ਤੁਹਾਡੀ ਕੋਈ ਐਦਾਂ ਕੋਈ ਕਮੀਆਂ ਨਹੀਂ ਨਿਕਾਲਦਾ। ਮੈਂ ਗੁਰਸਿੱਖ ਹਾਂ, ਜਦੋਂ ਗੁਰਬਾਣੀ ਦੀ ਗੱਲ ਆ ਜਾਏ ਨਾ, ਤਾਂ ਮੈਂ ਪਿੱਛੇ ਨਹੀਂ ਹਟ ਸਕਦਾ। ਭਾਵੇਂ ਤੁਸੀਂ ਹੋ, ਭਾਵੇਂ ਤੁਸੀਂ ਮੇਰੀ ਭੈਣ ਹੀ ਹੋ, ਚਾਹੇ ਕੋਈ ਵੀ ਹੋਵੇ, ਮੈਂ ਗੁਰਬਾਣੀ ਲਈ ਪਿੱਛੇ ਨਹੀਂ ਹਟਾਂਗਾ।
ਇਹਦੇ ਵਿੱਚ ਸਾਡੇ ਛੇ ਗੁਰੂ ਸਾਹਿਬਾਨ ਜੀ ਦੀ ਬਾਣੀਆਂ ਹੈ ਤੇ ਭੱਟ ਸਾਹਿਬਾਨ ਜੀ ਦੀ ਬਾਣੀਆਂ ਵੀ ਹੈਗੀ। ਤੇ ਲਿਖਿਆ ਵੀ ਹੋਇਆ ਹੈ ਕਿ ਗੁਟਕਾ ਸਾਹਿਬ ਜਦੋਂ ਵੀ ਪੜ੍ਹਨਾ ਹੈ, ਕੋਈ ਵੀ ਬਾਣੀ ਪੜ੍ਹਨੀ ਹੈ, ਤਾਂ ਆਪਣੇ ਹੱਥ ਨੂੰ ਸੁੱਚਾ ਕਰਕੇ ਪੜ੍ਹਨਾ ਹੈ। ਪਰ ਤੁਸੀਂ, ਤੁਹਾਡਾ ਜਿਹੜਾ ਫੋਨ ਹੁੰਦਾ ਹੈ, ਤੁਸੀਂ ਉਹਨੂੰ ਕਿੱਥੇ ਵੀ ਰੱਖ ਦਿੰਦੇ ਹੋ, ਉਹਦੇ ਵਿੱਚ ਗੰਦੇ ਹੱਥ ਲੱਗਦੇ ਹੈ, ਉਹੀ ਹੱਥ ਫਿਰ ਗੁਟਕਾ ਸਾਹਿਬ ਦੇ ਉੱਤੇ ਵੀ ਲੱਗਦੇ ਨੇ।
ਹਾਂ ਵੀਰੇ, ਤੂੰ ਸਹੀ ਕਹਿੰਦਾ ਹੈ, ਮੈਂ ਤਾਂ ਬਹੁਤ ਵੱਡੀ ਗਲਤੀ ਕਰਦੀ ਹਾਂ। ਤੂੰ ਇੱਕਦਮ ਸਹੀ ਬੋਲ ਰਿਹਾ, ਫੋਨ ਨਹੀਂ ਚੱਕਣਾ ਚਾਹੀਦਾ ਪਾਠ ਕਰਦੇ ਸਮੇਂ। ਮੈਂ ਪਾਠ ਵੀ ਭੁੱਲ ਜਾਂਦੀ ਹਾਂ ਮੈਂ ਕਿੱਥੇ ਸੀ।
ਹੁਣ ਭੈਣੇ, ਤੁਸੀਂ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਸੁਣਾਉਂਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਕੀ ਉਦਾਸੀ ਕੇ ਦੌਰਾਨ ਉਹਨਾਂ ਨੂੰ ਇੱਕ ਸ਼ਖਸ ਮਿਲਦਾ ਜਿਹਦਾ ਨਾਂ ਨਵਾਬ ਦੌਲਤ ਖਾਨ ਸੀ ਤੇ ਇੱਕ ਕਾਜ਼ੀ ਮਿਲਦਾ ਹੈ। ਜੇ ਤੁਸੀਂ ਹਿੰਦੂ ਮੁਸਲਮਾਨ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਕਰਦੇ, ਤਾਂ ਤੁਸੀਂ ਸਾਡੇ ਮਸਜਿਦ ਦੇ ਵਿੱਚ ਸਾਡੇ ਨਾਲ ਨਮਾਜ਼ ਪੜ੍ਹੋਗੇ? ਸ਼੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਕਹਿ ਦਿੰਦੇ ਹਨ ਕਿ ਠੀਕ ਹੈ, ਮੈਂ ਨਮਾਜ਼ ਪੜ੍ਹਨੇ ਨੂੰ ਤਿਆਰ ਹਾਂ, ਪਰ ਮੇਰੀ ਵੀ ਇੱਕ ਸ਼ਰਤ ਹੈਗੀ। ਜਦੋਂ ਮੈਂ ਨਮਾਜ਼ ਪੜ੍ਹਾਂਗਾ, ਤੁਸੀਂ ਦੋਵੇਂ ਵੀ ਮੇਰੇ ਨਾਲ ਨਮਾਜ਼ ਪੜ੍ਹਨੀ ਹੈ। ਤਾਂ ਨਵਾਬ ਦੌਲਤ ਖਾਨ ਔਰ ਕਾਜ਼ੀ ਕਹਿੰਦੇ ਆ, ਠੀਕ ਹੈ, ਅਸੀਂ ਵੀ ਤੁਹਾਡੇ ਨਾਲ ਨਮਾਜ਼ ਪੜ੍ਹਾਂਗੇ। ਜਦੋਂ ਉਹ ਮਸਜਿਦ ਦੇ ਅੰਦਰ ਜਾਂਦੇ ਹੈ, ਨਵਾਬ ਦੌਲਤ ਖਾਨ ਔਰ ਕਾਜ਼ੀ ਜਦੋਂ ਨਮਾਜ਼ ਪੜ੍ਹ ਰਹੇ ਹੁੰਦੇ ਹੈ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਈਡ ਦੇ ਵਿੱਚ ਚਲੇ ਜਾਂਦੇ ਹੈ ਔਰ ਉਹਨਾਂ ਨੂੰ ਵੇਖਣ ਲੱਗ ਜਾਂਦੇ ਹੈ। ਜਦੋਂ ਉਹਨਾਂ ਦੀ ਨਮਾਜ਼ ਹੋ ਜਾਂਦੀ ਹੈ, ਨਵਾਬ ਦੌਲਤ ਖਾਨ ਔਰ ਕਾਜ਼ੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦੇ ਹੈ ਔਰ ਕਹਿੰਦੇ, ਤੁਸੀਂ ਤਾਂ ਨਮਾਜ਼ ਪੜ੍ਹੀ ਨਹੀਂ, ਤੁਸੀਂ ਤਾਂ ਸਾਡੇ ਨਾਲ ਆਏ ਨਹੀਂ। ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਾਜ਼ੀ ਨੂੰ ਕਹਿੰਦੇ ਹਨ ਕਿ ਤੁਹਾਡਾ ਦਿਮਾਗ ਤਾਂ ਆਪਣੇ ਘਰ ਦੇ ਵਿੱਚ ਸੀਗਾ ਕਿ ਤੁਹਾਡੇ ਘਰ ਦੇ ਵਿੱਚ ਇੱਕ ਬਛੜਾ ਹੋਣ ਵਾਲਾ ਹੈ, ਤਾਂ ਕਾਜ਼ੀ ਕਹਿੰਦਾ ਹੈ, ਅਗਰ ਮੇਰਾ ਦਿਮਾਗ ਨਮਾਜ਼ ਦੇ ਵਿੱਚ ਨਹੀਂ ਸੀਗਾ, ਤਾਂ ਤੁਸੀਂ ਨਵਾਬ ਦੇ ਨਾਲ ਨਮਾਜ਼ ਪੜ੍ਹ ਲੈਂਦੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੁਹਾਡੇ ਨਵਾਬ ਦਾ ਵੀ ਦਿਮਾਗ ਨਮਾਜ਼ ਦੇ ਵਿੱਚ ਨਹੀਂ ਸੀਗਾ, ਉਹਨਾਂ ਦਾ ਦਿਮਾਗ ਕਾਬੁਲ ਦੇ ਵਿੱਚ ਘੋੜੇ ਖਰੀਦਣੇ ਦੇ ਵਿੱਚ ਚੱਲਦਾ ਸੀ। ਉਹ ਸੋਚਦੇ ਸੀ ਕਿ ਹੁਣ ਮੈਂ ਕਾਬੁਲ ਜਾਵਾਂਗਾ ਤੇ ਘੋੜੇ ਖਰੀਦਾਂਗਾ। ਤੁਸੀਂ ਦੋਵੇਂ ਦਾ ਧਿਆਨ ਨਮਾਜ਼ ਦੇ ਵਿੱਚ ਨਹੀਂ ਸੀਗਾ, ਕੋਈ ਕੁਝ ਸੋਚਦਾ ਸੀ ਤੇ ਕੋਈ ਕੁਝ ਸੋਚਦਾ ਸੀ। ਤੁਸੀਂ ਨਮਾਜ਼ ਦੇ ਵਿੱਚ ਧਿਆਨ ਨਹੀਂ ਲਗਾਉਂਦੇ ਸੀਗੇ। ਇਹ ਸੁਣ ਕੇ ਨਵਾਬ ਦੌਲਤ ਖਾਂ ਔਰ ਕਾਜ਼ੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਆ ਜਾਂਦੇ ਹੈ ਔਰ ਕਹਿੰਦੇ ਹੈ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ, ਅਸੀਂ ਤਾਂ ਪਹਿਲੇ ਤੋਂ ਹੀ ਇਹ ਬਹੁਤ ਵੱਡੀ ਗਲਤੀ ਕਰਦੇ ਸੀ, ਅੱਗੇ ਤੋਂ ਅਸੀਂ ਇੱਦਾਂ ਦੀ ਗਲਤੀ ਕਦੇ ਨਹੀਂ ਕਰਾਂਗੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਕਿ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਭਾਵੇਂ ਤੁਸੀਂ ਨਮਾਜ਼ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਕੋਈ ਵੀ ਪਾਠ ਕਰਦੇ ਹੋ, ਪਰ ਤੁਹਾਡਾ ਧਿਆਨ, ਤੁਹਾਡੇ ਕੋਲ ਭਾਵ ਹੋਣੇ ਚਾਹੀਦੇ ਉਸ ਪਰਮਾਤਮਾ ਦੇ ਲਈ ਜਿਨ੍ਹਾਂ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ।
ਤੁਹਾਨੂੰ ਸਮੇਂ ਕੱਢਣਾ ਚਾਹੀਦਾ ਹੈ ਉਸ ਪਰਮਾਤਮਾ ਲਈ। ਅੱਜ ਕੱਲ੍ਹ ਲੋਕੀ ਪਹਿਲੇ ਪੈਸੇ ਕਮਾਉਂਦੇ ਹੈ ਤੇ ਜਦੋਂ ਬੁੱਢੇ ਹੋ ਜਾਂਦੇ ਹੈ ਤਾਂ ਪਰਮਾਤਮਾ ਨੂੰ ਯਾਦ ਕਰਦੇ ਹੈ, ਪਰ ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਕੋਈ ਇਨਸਾਨ ਪਹਿਲੇ ਹੀ ਪਰਮਾਤਮਾ ਦਾ ਧਿਆਨ ਲਾਵੇ ਤਾਂ ਉਹਨੂੰ ਏਦਾਂ ਦੀ ਦਿੱਕਤਾਂ ਨਹੀਂ ਆਉਣਗੀ। ਤਾਂ ਭੈਣੇ, ਹੁਣੇ ਤੁਹਾਨੂੰ ਸਮਝ ਆਇਆ ਇਸ ਪਾਠ ਦੀ ਅਹਿਮੀਅਤ? ਅਸੀਂ ਸਾਰੇ ਕੰਮ ਟਾਈਮ ਤੇ ਕਰਦੇ ਆ, ਤਾਂ ਸਾਨੂੰ ਪਾਠ ਦੇ ਵਿੱਚ ਵੀ ਧਿਆਨ ਲਾਉਣਾ ਚਾਹੀਦਾ ਹੈ, ਟਾਈਮ ਨਾਲ ਕਰਨਾ ਚਾਹੀਦਾ ਹੈ ਪਾਠ ਵੀ।
ਵੀਰੇ, ਤੂੰ ਤਾਂ ਮੈਨੂੰ ਬਹੁਤ ਸੋਹਣੀ ਸਾਖੀ ਸੁਣਾਈ ਗੁਰੂ ਨਾਨਕ ਦੇਵ ਜੀ। ਹੁਣ ਮੈਂ ਸਮਝ ਗਈ ਹਾਂ। ਹੁਣ ਮੈਂ ਆਪਣੀ ਸਹੇਲੀ ਸਵਾਤੀ ਨੂੰ ਵੀ ਸਿਖਾਵਾਂਗੀ ਕਿ ਫੋਨ ਨਹੀਂ ਕਰਦੇ ਬਾਰ-ਬਾਰ ਜਦੋਂ ਕੋਈ ਪਾਠ ਕਰਦਾ ਹੋਵੇ। ਤੇ ਮੈਂ ਹੁਣ ਸਵੇਰੇ ਨਿਤਨੇਮ ਵੀ ਕਰਾ ਕਰਾਂਗੀ ਛੇਤੀ ਉੱਠ ਕੇ। ਧੰਨਵਾਦ ਤੇਰਾ ਮੈਨੂੰ ਸਿਖਾਉਣ ਲਈ।
ਇਹ ਤਾਂ ਆਪਨੇ ਬਹੁਤ ਸੋਹਣੀ ਗੱਲ ਕੀਤੀ ਹੈ, ਬਹੁਤ ਚੰਗੀ ਗੱਲ ਕੀਤੀ ਹੈ। ਹੁਣ ਤੁਸੀਂ ਵੀ ਅੰਮ੍ਰਿਤ ਵੇਲੇ ਪਾਠ ਕਰਨਾ। ਆਖਿਰ ਤੁਸੀਂ ਭੈਣ ਕਿਹਦੀ ਹੋ? ਵੀਰ ਪ੍ਰਤਾਪ ਸਿੰਘ ਖਾਲਸਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਬਣਾਉਣ ਦਾ ਸਾਡਾ ਇਹ ਮਕਸਦ ਸੀ ਕਿ ਕੁਝ ਲੋਕੀ ਜਦੋਂ ਪਾਠ ਕਰਦੇ ਹੈ, ਨਿਤਨੇਮ ਕਰਦੇ ਹੈ, ਤਾਂ ਆਪਣੇ ਫੋਨ ਨੂੰ ਵੇਖੀ ਜਾਂਦੇ ਹੈ, ਆਪਣੇ ਫੋਨ ਨੂੰ ਸਵਿਚ ਆਫ ਕਰਕੇ ਜਾਂ ਮਿਊਟ ਕਰਕੇ ਨਹੀਂ ਰੱਖਦੇ, ਆਪਣਾ ਧਿਆਨ ਪਾਠ ਦੇ ਵਿੱਚ ਨਹੀਂ ਲਾਉਂਦੇ। ਤਾਂ ਇਸ ਵੀਡੀਓ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਜਦੋਂ ਵੀ ਤੁਸੀਂ ਪਾਠ ਕਰਨਾ ਹੈ ਤਾਂ ਉਹਦੇ ਵਿੱਚ ਧਿਆਨ ਲਾਉਣਾ ਹੈ, ਪਰਮਾਤਮਾ ਦੀ ਉਸਤਤ ਕਰਨੀ ਹੈ ਕਿ ਉਹਨਾਂ ਨੇ ਤੁਹਾਨੂੰ ਇੰਨੀ ਸੋਹਣੀ ਜ਼ਿੰਦਗੀ ਬਖਸ਼ੀ ਹੋਈ ਹੈ। ਔਰ ਸ਼੍ਰੀ Gurutegbahadurbrigade ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਚਾਰ ਔਰ ਫਲਸਫੇ ਨੂੰ ਘਰ ਘਰ ਤੱਕ ਜ਼ਰੂਰ ਪਹੁੰਚਾਏਗੀ।
ਅਗਰ ਸਾਡਾ ਪ੍ਰਯਾਸ ਤੁਸੀਂ ਸਾਰਿਆਂ ਨੂੰ ਚੰਗਾ ਲੱਗਾ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਸੈਕਸ਼ਨ ਵਿੱਚ ਬਤਾਨਾ ਕਿ ਸਾਡਾ ਪ੍ਰਯਾਸ ਤੁਹਾਨੂੰ ਕਿਵੇਂ ਲੱਗਾ। ਇਸੀ ਕੇ ਸਾਥ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਹਨਾਂ ਬੱਚਿਆਂ ਦਾ ਇਹ ਪ੍ਰਯਾਸ ਕਿਸ ਤਰ੍ਹਾਂ ਦਾ ਲੱਗਾ, ਆਪਣੇ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਤੇ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹ ਸ੍ਰੀ Gurutegbahadurbrigade ਦਾ ਹਿੱਸਾ ਨੇ, ਬ੍ਰਿਗੇਡ ਦੇ ਸਿਪਾਹੀ ਨੇ ਤੇ ਬੜੀ ਮਿਹਨਤ ਕਰਦੇ ਨੇ ਇਹ ਬੱਚੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ, ਇਹੋ ਜਿਹੀਆਂ ਛੋਟੀਆਂ-ਛੋਟੀਆਂ ਵੀਡੀਓ ਬਣਾ ਕੇ, ਤਾਂ ਕਿ ਹੋਰ ਵੀ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਆਪ ਜੀ ਦਾ ਸਿਰਫ ਇੰਨਾ ਹੀ ਸਹਿਯੋਗ ਸਾਡੇ ਵਾਸਤੇ ਬਹੁਤ ਹੈ ਕਿ ਜਿੰਨੇ ਵੀ ਗਰੁੱਪ ਆਪ ਜੀ ਦੇ ਕੋਲ ਨੇ, ਚਾਹੇ WhatsApp ਦੇ ਨੇ, ਚਾਹੇ Facebook ਦੇ ਨੇ, ਸਾਰਿਆਂ ਦੇ ਵਿੱਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਤਾਂ ਕਿ ਇਹਨਾਂ ਬੱਚਿਆਂ ਦਾ ਹੌਸਲਾ ਬਣਿਆ ਰਹੇ। ਇਸੇ ਤਰ੍ਹਾਂ ਇਹ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।